ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੁਨੀਆ ਦੇ ਉੱਤੇ ਦੁਬਾਰਾ ਭਾਰਤ ਤੇ ਪਾਕਿਸਤਾਨ ਦੀ ਜੰਗ ਲੱਗਣ ਦੇ ਆਸਾਰ ਬਣੇ ਨੇ। ਇਹ ਜੰਗ ਲੱਗਣ ਦੀ ਪ੍ਰੈਡਿਕਸ਼ਨ ਜੋਤਸ਼ੀ ਵੀ ਕਰ ਰਹੇ ਨੇ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਮਹਾਰਾਜ ਨੇ ਕਿਹਾ ਸੀ ਵੀ ਐਤਵਾਰ ਦੇ ਦਿਨ ਵਿਸਾਖੀ ਆਊਗੀ, ਉਸ ਵੇਲੇ ਧਰਤੀ ਦੇ ਉੱਤੇ ਦੁਨੀਆ ਬਹੁਤ ਦੁੱਖ ਪਾਏਗੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ ਸੀ ਵੀ ਐਤਵਾਰ ਦੀ ਵਿਸਾਖੀ ਵਾਲੇ ਦਿਨ ਇਸਤਰੀਆਂ ਨੂੰ ਬਹੁਤ ਵੱਡਾ ਦੁੱਖ ਹੋਵੇਗਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ ਵੀ ਬਾਲਕਾਂ ਦੇ ਸਿਰ ਵੀ ਦੁੱਖ ਆਉਣਾ ਹੈ, ਬੱਚਿਆਂ ਨੂੰ ਕੋਈ ਬਿਮਾਰੀ ਪੈ ਸਕਦੀ, ਬੱਚਿਆਂ 'ਚ ਚੱਲ ਸਕਦੀ ਹੈ ਕੋਈ। ਜਾਂ ਮਹਾਰਾਜ ਫਿਰ ਕਹਿੰਦੇ ਵੀ ਫਸਲਾਂ ਦੇ ਵਿੱਚ ਬਿਮਾਰੀ ਪਏਗੀ, ਬਿਮਾਰੀ ਪੈਣ ਦੇ ਨਾਲ ਫਸਲ ਹੋਣੀ ਆ ਘੱਟ, ਸਿਆਲ ਦੇ ਮਹੀਨੇ ਸਭ ਚੀਜ਼ਾਂ ਮਹਿੰਗੀਆਂ ਹੋ ਜਾਣੀਆਂ, ਕਿਉਂਕਿ ਹੁਣ ਅਮਰੀਕਾ ਨੇ ਆਪਣੇ ਉੱਪਰ ਟੈਰਿਫ ਲਾਏ ਆ। ਟੈਰਿਫ ਲੱਗਣ ਦੇ ਨਾਲ ਹਰੇਕ ਚੀਜ਼ ਮਹਿੰਗੀ ਹੋਏਗੀ। ਉਹ ਚੀਜ਼ਾਂ ਮਹਿੰਗੀਆਂ ਫਿਰ ਖਰੀਦਣੀਆਂ ਬੰਦੇ ਨੂੰ ਔਖੀਆਂ ਹੋ ਜਾਣੀਆਂ, ਲੁੱਟ ਮਾਰਾਂ ਵਧਣੀਆਂ। ਇਹ ਸਭ ਕੰਮ ਨੇ ਹੋ ਕੇ ਰਹਿਣਾ। ਦੁਨੀਆ ਦੇ ਉੱਤੇ ਬੰਦਾ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਇਹ ਮਹਾਰਾਜ ਨੇ ਕੰਮ ਸਾਰੇ ਕਰਕੇ ਰਹਿਣਾ। ਫਿਰ ਗਰੀਬੀ ਬਹੁਤ ਵਧਣੀ ਹੈ। ਜਿੰਨੀ ਗਰੀਬੀ ਦੇ ਨਾਲ ਲੋਕ ਮਰਨਗੇ ਔਰ ਆਪਣੀ ਲੜਾਈ ਦੇ ਵਿੱਚ, ਭੁੱਖਮਰੀ ਦੇ ਵਿੱਚ।